ਲਓ ਜੀ, ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ, ਠੀਕ ਠਾਕ ਹੋ ਜੀ? ਲਓ ਜੀ, ਇਹ ਵੀਡੀਓ ਆਪਾਂ ਪਾਵਾਂਗੇ veerpal kaur vlogs ਤੇ। ਪਿੰਡ ਕਾਲੇ ਕੀ ਨਹੀਂ ਪਾਉਂਦੇ ਗੇ। ਪਿੰਡ ਕਾਲੇ ਕੀ ਤਾਂ ਕਈ ਦਿਨ ਲਗਾਤਾਰ ਆਪਾਂ ਵੀਡੀਓ ਪਾਈਆਂ। ਆਪਾਂ ਗਏ ਸੀ ਸਰਹੰਦ, ਆਪਾਂ ਦਿਖਾਉਂਦੇ ਰਹੇ ਨਾਲ ਦੀ ਨਾਲ। ਤੇ ਇੱਥੇ ਕਈ ਦਿਨ ਹੋ ਗਏ ਸੀ ਵੀਡੀਓ ਨਹੀਂ ਸੀ ਬਣੀ। ਤੇ ਅੱਜ ਆਪਾਂ ਜਾਕਟ ਕੋਟੀ ਦੀ ਨਹੀਂ ਕੋਈ ਪਾਉਂਦੇ ਕਿਉਂਕਿ ਨਾ ਹੀ ਆਪਣਾ ਟਾਈਮ ਆ। ਆਪਾਂ ਕੱਲ੍ਹ ਮੁੜੇ ਸੀਗੇ, ਇੱਕ ਰਾਤ ਲਾ ਕੇ ਆਏ ਹਾਂ। ਫਿਰ ਤੁਹਾਨੂੰ ਪਤਾ ਆਉਂਦੇ ਨੂੰ ਕੰਮ ਧੰਦੇ ਬਹੁਤ ਬਣ ਜਾਂਦੇ ਆ। ਲਓ ਜੀ, ਪਿੰਡ ਕਾਲੇ ਕੇ ਤਾਂ ਦਿਖਾਉਂਦੀ ਰਹਿੰਦੀ ਮੈਂ ਸੰਤਰੇ, ਤੇ veerpal kaur vlogs 'ਚ ਵੀ ਦਿਖਾਵਾਂ ਤੁਹਾਨੂੰ। ਦੇਖੋ ਜੀ। ਲਓ ਜੀ, ਲਓ ਜੀ, ਕੱਪੜੇ ਵਗੈਰਾ ਆਪਾਂ ਧੋ ਲਏ ਸਾਰੇ, ਕੰਮ ਧੰਦਾ ਆਪਾਂ ਨਿਬੇੜ ਲਿਆ। ਜੋ ਬੈਗ ਲੈ ਕੇ ਗਏ ਸੀ, ਜੋ ਕੱਪੜੇ ਲੈ ਕੇ ਗਏ ਸੀ, ਸਾਰੇ ਧੋ ਲਏ। ਲਓ ਜੀ, ਇਹ ਆਪਣੇ ਕੇਲੇ ਲੱਗੇ ਆ। ਲਓ ਜੀ, ਲਓ ਜੀ, ਹੁਣ ਇਹ ਸਾਡੇ ਤੋੜਨਗੇ ਸੰਤਰਾ, ਦੇਖਣ ਗਏ। ਲਓ ਜੀ, ਤੇ ਵਿਹੜਾ ਵਗੈਰਾ ਆਪਾਂ ਧੋ ਲਿਆ ਤੇ ਆਪਣਾ ਧਰਿਆ ਵਾ ਸਾਗ। ਟਾਈਮ ਹੋ ਗਿਆ 12:30 ਦਾ। 12:30 ਆਪਾਂ ਸਾਰੇ ਕੰਮ ਧੰਦੇ ਨਿਬੇੜ ਲਏ ਆ ਤੇ ਆਪਾਂ ਸਾਗ 'ਚ ਪਾਉਣ ਲੱਗੇ ਆ ਆਲਣ, ਕਿਉਂਕਿ ਬੈਠ ਕੇ ਵੀਡੀਓ ਦਾ ਟਾਈਮ ਨਹੀਂ ਸੀਗਾ। ਜਾਕਟਾਂ ਕੋਟੀਆਂ ਦਾ ਕੁਛ ਕੋਈ ਡਿਜ਼ਾਈਨ ਵਗੈਰਾ ਦਿਖਾਉਂਦੀ। ਤੇ ਇਹ ਆਪਾਂ ਆਲਣ ਲੈ ਆਂਦਾ। ਬਸ ਸਾਗ ਆਪਣਾ ਬਣ ਕੇ ਤਿਆਰ ਆ, ਬਸ ਆਲਣ ਹੀ ਰਹਿ ਗਿਆ ਪਾਉਣ ਵਾਲਾ। ਇਹਦੇ ਤੇ ਆਪਾਂ ਨਾ ਹੁਣ ਗਰਮ ਪਾਣੀ ਪਾ ਕੇ ਧਰਦੇ ਆ। ਤੇ ਆਪਾਂ ਬਸ ਚੁੱਲ੍ਹਾ ਇੱਥੇ ਹੀ ਰੱਖ ਲੈਂਦੇ ਹੁੰਦੇ ਬਾਹਰ, ਜਿੱਥੇ ਆਪਾਂ ਬਹਿੰਦੇ ਹਾਂ। ਫਿਰ ਚੱਕ ਕੇ ਆਪਾਂ ਤਾਂ ਉੱਪਰ ਰੱਖ ਦਿੰਦੇ ਹੁੰਦੇ ਹਾਂ। ਇਹ ਬੱਠਲ ਦੇ ਵਿੱਚ ਆਪਾਂ ਪਾ ਕੇ ਲਿਆਏ ਸੀਗੇ, ਆਹ ਕਾਗਜ਼ ਕੂਗਜ਼ ਜਿਹੇ ਪਏ ਹੁੰਦੇ। ਤੇ ਲਓ ਜੀ, ਚਾਦਰਾਂ ਵਗੈਰਾ ਧੋ ਲਈਆਂ ਅੱਜ ਆਪਾਂ ਨਾ, ਗਰਮ ਚਾਦਰਾਂ ਵਿਛਾਈਆਂ ਕਾਟਨ ਦੀਆਂ, ਅੱਜ ਬਸ ਆਪਾਂ ਲਾ ਤੀਆਂ, ਕੁਛ ਉੱਧਰ ਪਾ ਤੀਆਂ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ ਨਾ ਸਰਹੰਦੋਂ ਆਪਾਂ ਕੀ ਲੈ ਕੇ ਆਏ ਆ। ਲਓ ਜੀ, ਵੈਸੇ ਆਪਾਂ ਖਾਸ ਤਾਂ ਨਹੀਂ ਕੁਛ ਲਿਆਂਦਾ ਗਾ, ਆਪਾਂ ਕਦੇ ਕਿਤੋਂ ਲੈ ਕੇ ਤਾਂ ਨਹੀਂ ਤੀਰਥ ਯਾਤਰਾ ਤੋਂ ਆਉਂਦੇ ਹੁੰਦੇ, ਪਰ ਥੋੜ੍ਹਾ ਬਹੁਤਾ ਤਾਂ ਫਿਰ ਵੀ ਚਲੋ ਲੈ ਆਈਦਾ। ਜੇ ਕੋਈ ਚੀਜ਼ ਸੋਹਣੀ ਲੱਗੇ ਫਿਰ ਲੈ ਵੀ ਲਈਦੀ ਆ। ਦੇਖੋ ਜੀ, ਕੜਾਹੀ ਆਪਣੀ ਕਿੱਡੀ ਸੋਹਣੀ ਛੋਟੀ ਜਿਹੀ ਇਹ ਲਿਆਂਦੀ ਆ ਉੱਥੇ। ਲਓ ਜੀ, ਉੱਥੇ ਅਸੀਂ ਦੋ ਤਿੰਨ ਜਾਣੀਆਂ ਨੇ ਲਈ ਸੀਗੀ ਤੇ ਮੈਂ ਕਿਹਾ ਹੈ ਲੋਹੇ ਦੀ ਆ ਇਹ, ਬਹੁਤ ਨਰੋਈ ਆ। ਕੜਾਹੀਆਂ ਤਾਂ ਆਪਣੇ ਕੋਲੇ ਪਈਆਂ, ਇੱਕ ਤਾਂ ਖੋਏ ਵਾਲੀ ਵੱਡੀ ਕੜਾਹੀ ਪਈ ਆ, ਇੱਕ ਪੰਜੀਰੀ ਵਾਲੀ ਆ, ਇੱਕ 5 ਕਿਲੋ ਦੁੱਧ ਕੱਢਣ ਵਾਲੀ ਆ। ਉਹ ਕੌਣ ਆ, ਬਲਜੀਤ? ਲਓ ਜੀ, ਇਹ ਤੁਹਾਨੂੰ ਦਿਖਾਉਣੀ ਆ। ਇੱਕ ਵਾਰ ਬੈਗ ਲਿਆਂਦਾ ਵਾ।
ਹੋਰ ਬਲਜੀਤ।
ਇਹ ਕਿੱਟ ਲਿਆਂਦੀ ਗਈ ਦੇ ਆ ਮੂਹਰੇ ਨੀ ਬੱਚਿਆਂ ਦੇ ਪਾਉਂਦੇ। ਆਹ ਮੈਨੂੰ ਸੋਹਣੀ ਲੱਗੀ ਹੈ, 300 ਦੀ ਲਿਆਂਦੀ ਮੈਂ ਉੱਥੋਂ। ਦੇਖੋ ਜੀ ਕਿੱਟ ਬੱਚਿਆਂ ਦੀ ਲੈਦਰ ਦੀ ਬਹੁਤ ਸੋਹਣੀ, ਇਹ ਲੈ ਕੇ ਆਂਦੀ ਆ। ਇਹ ਲਿਆਂਦੇ ਆਪਾਂ ਗਲਾਸ। ਨਹੀਂ, ਮੈਂ ਨਹੀਂ ਖਾਣਾ ਗਾ, ਚਾਹ ਧਰੀ ਹੋਈ ਮੇਰੀ ਤਾਂ। ਤੇ ਇਹ ਗਲਾਸ ਲਿਆਂਦੇ ਆ। ਚਲੋ ਜੀ, ਸੰਗਤ ਜਦੋਂ ਕੁਛ ਲੈਂਦੀ ਆ ਹਨਾ, ਚਲੋ ਆਪਾਂ ਨੂੰ ਵੀ ਐਂ ਹੁੰਦਾ ਵੀ ਚਲੋ ਕੁਛ ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਆ ਉਹ ਆਪਾਂ ਲੈ ਸਕਦੇ ਹਾਂ ਹਨਾ। ਕਿਸੇ ਨੇ ਕੁਛ ਲਿਆ, ਕਿਸੇ ਨੇ ਕੁਛ, ਫਿਰ ਆਪਾਂ ਨੂੰ ਗਲਾਸ ਸੋਹਣੇ ਲੱਗੇ। ਹੈ ਤਾਂ ਸੀਗੇ ਬਹੁਤ ਗਲਾਸ, ਫਿਰ ਮੈਂ ਕਿਹਾ ਚਲੋ ਇਹ ਆਪਾਂ ਲੈ ਲੈਂਦੇ ਹਾਂ। ਇਹ ਆਪਾਂ 100 ਦੇ ਦਿੱਤੇ ਉਹਨਾਂ ਨੇ 6 ਗਲਾਸ, ਬਹੁਤ ਸੋਹਣੇ ਗਲਾਸ ਆ। ਸਾਰਿਆਂ ਨੇ ਲੈ ਲਿਆ ਅੱਡੋ ਅੱਡੀ ਡਿਜ਼ਾਈਨਾਂ ਦੇ, ਕੋਈ ਕਿਸੇ ਨੇ ਕੁਛ, ਕਿਸੇ ਨੇ ਜੱਗ ਵੀ ਲਿਆ, ਇਹਨਾਂ ਨੇ ਜੱਗ ਵੀ ਸੀਗਾ, 100 ਦੇ ਜੱਗ ਸੀਗਾ, ਜੱਗ ਆਪਣੇ ਕੋਲੇ ਪਿਆ ਸੀਗਾ। ਲਓ ਜੀ, ਦੱਸਿਓ ਕਿੱਟ ਕਿੱਦਾਂ ਦੀ ਗੈਵੀ ਦੀ। ਇਹ ਕਿੱਟ ਲਿਆ ਤੇ ਨਿੱਕੀ ਜਿਹੀ ਕੜਾਈ ਲਿਆਂਦੀ ਆ, ਬਹੁਤ ਨਰੋਈ ਭਾਰੀ ਆ ਕੜਾਈ ਜੀ। ਦੇਖੋ ਜੇ ਤੁਹਾਨੂੰ ਦੱਸਾਂ ਵੀ ਰੇਟ ਕੀ ਕੜਾਈ ਤੇ ਖੱਟਾ ਸੀਗਾ, ਉਹ ਬੀਬੀ ਖਾਊਗੀ, ਲੈ ਜਾਓ ਬੀਬੀ ਨੂੰ ਫੜਾ ਦਿਓ ਤੇ ਖਾ ਲੈਂਦੀ ਖੱਟਾ। ਤੇ ਇਹ ਦੇਖੋ 100 ਰੁਪਏ ਦੀ ਆਈ ਹੈ ਕੜਾਈ ਵੀ। ਜਦੋਂ ਸਾਨੂੰ ਭਾਈ ਨੇ ਰੇਟ ਦੱਸਿਆ, ਸਾਨੂੰ ਤਾਂ ਹੈਰਾਨਗੀ ਲੱਗੀ ਜਾਵੇ 100 ਰੁਪਏ ਦੀ ਕੜਾਈ। 100 ਰੁਪਏ ਦਾ ਤਾਂ ਸਟੀਲ ਦਾ ਭਾਂਡਾ ਜਿਹਾ ਆਉਂਦਾ ਹੁੰਦਾ ਵੀ ਇਹ ਲੋਹੇ ਦੀ ਇੰਨੀ ਭਾਰੀ। ਤੇ ਸਾਨੂੰ ਤਾਂ ਸੱਚ ਨਾ ਵੀ ਲੋ ਵੀ ਐ 100 ਦੀ ਆ, ਵੀ ਸਾਨੂੰ ਉਹਨਾਂ ਨੇ 100 ਦੀ ਕੋਈ ਦਿੱਤੀ। ਲਓ ਜੀ, ਕਾਫੀ ਭਾਰੀ ਆ ਤੇ ਹੈ ਛੋਟੀ ਜਿਹੀ ਆ। ਤੇ ਮੈਂ ਕਿਹਾ ਚਲੋ ਲੈ ਜਾਂਦੇ, ਜਾਂ ਤਾਂ ਵੀ ਤੜਕਾ ਵਗੈਰਾ ਲਾਉਣਾ ਜਾਂ ਮੈਗੀ ਬਣਾਉਣੀ। ਚਲੋ ਕੜਾਹੀਆਂ ਤਾਂ ਬਹੁਤ ਪਈਆਂ ਸੀ, ਫਿਰ ਮੈਂ ਲੈ ਆਈ। ਚਲੋ ਬਸ ਹੋਰ ਤਾਂ ਆਪਾਂ ਕੁਛ ਨਹੀਂ ਲਿਆਂਦਾ ਗਾ। ਤੇ ਜਿਹੜੀ ਚੀਜ਼ ਦੀ ਚੱਲ ਆਪਾਂ ਨੂੰ ਸੋਹਣੀ ਲੱਗਦੀ ਆਪਾਂ ਲੈ ਆਈ ਦੀ ਆ। ਲਓ ਜੀ, ਚਲੋ ਜੀ, ਇਹ ਤਾਂ ਆਪਾਂ ਤਿੰਨ ਚੀਜ਼ਾਂ ਲਿਆਂਦੇ, ਤੁਹਾਨੂੰ ਇਹ ਦਿਖਾਤੀਆਂ, ਆਪਾਂ ਇਹ ਲੈ ਕੇ ਆਏ ਆ ਹਨਾ। ਤੇ ਹੁਣ ਆਪਣਾ ਸਾਗ ਜਾਂਦਾ ਰਿੱਝੀ, ਬਸ ਆਪਾਂ ਹੁਣ ਇਹਦੇ ਤੇ ਨਾ ਪਾਣੀ ਪਾ ਕੇ ਧਰ ਦਿੰਦੇ ਆ। ਤੇ ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ, ਵਾਲ ਵਗੈਰਾ ਆਪਾਂ ਧੋ ਲਏ ਆਪਣੇ, ਕੱਪੜੇ ਜੋ ਆਪਾਂ ਲੈ ਕੇ ਗਏ ਸੀ ਪਾਏ ਸੀਗੇ ਧੋ ਲਏ, ਕੰਬਲ ਵੀ, ਕੰਬਲ ਆਪਾਂ ਟੂਟੀ ਤੇ ਰੱਖਤਾ ਸੀ, ਸੁੱਕਣਾ ਪਾਉਣਾ ਗਾ। ਤੇ ਲਓ ਜੀ, ਇਹ ਵੀਡੀਓ ਵੈਸੇ ਮੈਂ ਪਾਉਣੀ ਤੇ ਪਿੰਡ ਕਾਲੇ ਕੀ ਪਾਉਣੀ ਹੁੰਦੀ ਆ, ਤੇ ਆਪਾਂ ਅੱਜ Veerpal Kaur vlogs ਤੇ ਪਾ ਦਾਂਗੇ, ਕਿਉਂਕਿ ਕਈ ਦਿਨ ਹੋ ਗਏ ਵੀਡੀਓ ਨਹੀਂ ਸੀ ਬਣੀ ਕੋਈ। ਲਓ ਜੀ, ਆਪਣੀ ਧਰੀ ਹੋਈ ਅੰਦਰ ਚਾਹ ਤੇ ਆਪਾਂ ਦੁੱਧ ਪਾਉਣੀ ਆ। ਤੇ ਇਹ ਆਪਾਂ ਗਰਮ ਚਾਦਰਾਂ ਵਿਛਾਤੀਆਂ ਹੁਣ ਸਾਰੇ ਰੂਮਾਂ 'ਚ, ਕਾਟਨ ਦੀਆਂ ਬਦਲਤੀਆਂ। ਲਓ, ਕੰਮ ਧੰਦੇ ਆਪਾਂ ਨਿਬੇੜ ਲਏ।
ਚੱਲਿਆ ਨਹੀਂ ਇਹ? ਲਾਈਵ ਚੱਲਦਾ ਸੀ ਨਾ, ਲਾਈਵ ਕਰਕੇ ਥੋੜ੍ਹਾ ਜਿਹਾ ਇਹ ਕੱਟਿਆ ਜਾਂਦਾ।
ਵੀਰੇ ਨੇ ਹੁਣ ਤੋੜਿਆ ਸੰਤਰਾ?
ਹਾਂ, ਖੱਟਾ ਸੀ।
ਦੁਨੀਆ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਵਿਕਿਆ, ਛਕਾਇਆ ਗਿਆ, ਕਿਸੇ ਨੇ ਪਿਆਇਆ ਤੇ ਮੋਤੀ ਰਾਮ ਨੇ ਪਿਆਇਆ।
ਚਾਹ ਪੀਣੀ ਫਿਰ।
ਮਹਿੰਗਾ ਕਿਵੇਂ ਹੈ, ਇਹ ਸੁਣ ਲਿਓ। ਬਾਬਾ ਮੋਤੀ ਰਾਮ ਜੀ।
ਹੁਣ ਅੰਦਰ ਫੇਰ ਤੂੰ।
ਹੈਂ?
ਅੰਦਰ ਹੁਣ।
ਆਉਣਾ ਮੈਂ ਦੁੱਧ ਪਾਉਣਾ। ਹਾਂ, ਚਾਹ ਐਨਕਾਂ ਰਹਿ ਗਈਆਂ ਹਨਾ। ਹਾਂ, ਕੋਈ ਨੀ, ਮੈਂ ਐਨਕਾਂ ਆਉਣ ਲੱਗੀ ਲੈ ਆਉਂਗੀ। ਚਲੋ ਜੀ, ਠੀਕ ਹੈ, ਬਸ ਆਪਾਂ ਤੁਹਾਨੂੰ ਦਿਖਾਤਾ ਜੋ ਕੁਛ ਲੈ ਕੇ ਆਏ ਆ, ਜੋ ਕੰਮ ਧੰਦੇ ਡੇਲੀ ਰੂਟੀਨ 'ਚ। ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਹੁਣ ਆਪਣੀ ਚਾਹ ਧਰੀ ਵੀ ਸੀ ਤੇ ਆਪਾਂ ਸਾਗ ਦਾ ਉੱਪਰ ਪਾਣੀ ਧਰ ਦਈਏ, 12:30 ਦਾ ਟਾਈਮ ਹੋ ਗਿਆ। ਕਿਉਂਕਿ ਸਾਗ ਆਪਾਂ ਸੁਨੇਹਾ ਬਣਾ ਲੈਂਦੇ ਹੁੰਦੇ ਆ, ਸਾਗ ਨਹੀਂ ਆਪਾਂ ਲੇਟ ਕਰਦੇ ਹੁੰਦੇ ਗੇ। ਤੇ ਚਲੋ ਹੁਣ ਕੰਮ ਧੰਦੇ ਸਾਰੇ ਆਪਾਂ ਕੰਪਲੀਟ ਕਰਕੇ, ਚਲੋ ਆਪਾਂ ਆਪਦਾ ਹੁਣ ਸਿਲਾਈਆਂ ਦਾ ਕੰਮ ਕਰਾਂਗੇ ਹਨਾ, ਕੋਈ ਹੋਰ ਵੀ ਕੰਮ ਆ। ਤੇ ਹੁਣ ਘਰ ਦੇ ਕੰਮਾਂ ਤੋਂ ਆਪਾਂ ਕਰਾਂਗੇ ਛੁੱਟੀ, ਕੰਮ ਧੰਦੇ ਆਪਾਂ ਸਾਰੇ ਲੈ ਨਿਬੇੜ। ਤੇ ਇਹ ਆਪਾਂ ਹੁਣ ਓਨਾ ਚਿਰ ਚਾਹ ਪੀ ਲੈਂਦੇ ਆਪਾਂ। ਤੇ ਇਹ ਆਪਾਂ ਧਰ ਦਿੰਦੇ ਹਾਂ, ਕਿਉਂਕਿ ਨਾਲ ਧੁੱਪੇ ਬਹਿ ਕੇ ਬਾਹਰ ਸੁਕਾ ਲੈਂਦੇ ਹਾਂ। ਬਸ ਜਦੋਂ ਪਾਣੀ ਗਰਮ ਹੋ ਗਿਆ, ਆਪਾਂ ਝਾਲਣ ਪਾ ਦਾਂਗੇ। ਦੇਖੋ, ਪਤੀਲਾ ਐਂ ਕਾਲਾ ਹੋ ਜਾਂਦਾ ਹੈਗਾ, ਕਿਉਂਕਿ ਇਸ ਤਰ੍ਹਾਂ ਨਾ ਸਾਡੀ ਲੱਕੜ ਨਿੱਕੇ ਨਿੱਕੇ ਕਾਫੀ ਪਈਆਂ, ਜੇ ਜ਼ਿਆਦਾ ਛੋਟੀਆਂ ਲੱਕੜਾਂ ਲਾ ਦਈਏ ਫਿਰ ਧੂੰਆਂ ਜ਼ਿਆਦਾ ਹੋ ਜਾਂਦਾ ਵਾ। ਤੇ ਇਹੋ ਜਿਹੀਆਂ ਨਿੱਕਾ ਨਿੱਕਾ ਬਹੁਤ ਬਾਲਣ ਪਿਆ ਹੈਗਾ। ਚਲੋ ਜੀ। ਲੋ ਜੀ, ਬੀਬੀ ਨੇ ਐਨਕਾਂ ਮੰਗਾਈਆਂ ਸੀਗੀਆਂ, ਹੁਣ ਬਾਹਰ ਰਹਿ ਗਈਆਂ ਬੀਬੀ ਦੀਆਂ ਐਨਕਾਂ, ਆਪਾਂ ਲੈ ਜਾਈਏ ਤੇ ਸਮਾਨ ਹੀ ਬਾਅਦ 'ਚ ਚੱਕਦੇ ਹਾਂ। ਚਲੋ ਜੀ, ਦੱਸਿਓ ਕਮੈਂਟ ਕਰਕੇ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਇਹ ਆਪਣਾ ਰੂਮ।